ਕਹਿੰਦੇ ਇੱਕ ਮਾਂ ਦੇ ਨਾ ਦੋ ਪੁੱਤਰ ਬੜੇ ਆਗਿਆਕਾਰੀ, ਘਰੋਂ ਵੀ ਸਰਦੇ ਪੁੱਜਦੇ, ਚੰਗੀ ਜ਼ਮੀਨ। ਮਾਂ ਦਾ ਜਿਹੜਾ ਵੱਡਾ ਪੁੱਤਰ ਸੀ ਉਹ ਸ਼ਹਿਰ ਰਹਿੰਦਾ ਸੀ ਕਿਉਂਕਿ ਨੌਕਰੀ ਕਰਦਾ ਸੀ। ਜਿਹੜਾ ਛੋਟਾ ਪੁੱਤਰ ਸੀ ਉਹ ਮਾਂ ਦੇ ਕੋਲ ਹੀ ਰਹਿੰਦਾ ਸੀ। ਧਿਆਨ ਦੇਣਾ ਭੈਣੋ ਵੀਰੋ, ਛੋਟਾ ਪੁੱਤਰ ਮਾਂ ਦੇ ਕੋਲ ਰਹਿੰਦਾ ਸੀ, ਘਰ ਦੀ ਸਾਰੀ ਜ਼ਮੀਨ ਜਾਇਦਾਦ ਉਹ ਸੰਭਾਲਦਾ ਸੀ। ਵੱਡਾ ਭਰਾ ਜਿਹੜਾ ਸੀ ਉਹ ਸ਼ਹਿਰ ਵਿੱਚ ਰਹਿੰਦਾ ਸੀ, ਨੌਕਰੀ ਕਰਦਾ ਸੀ। ਆਪਸ ਵਿੱਚ ਭਰਾਵਾਂ ਦਾ ਵੀ ਬੜਾ ਪਿਆਰ ਸੀ ਤੇ ਮਾਂ ਦੇ ਵੀ ਦੋਨੇ ਆਗਿਆਕਾਰੀ। ਮਾਂ ਦੀ ਉਮਰ ਸੀ 85 ਸਾਲ ਦੀ ਤੇ ਨਿਗਾਹ ਚੋਂ ਘੱਟ ਦਿਸਦਾ ਸੀ। ਤੇ ਆਪਣੇ ਛੋਟੇ ਪੁੱਤਰ ਨੂੰ ਪਤਾ ਕੀ ਕਹਿੰਦੀ ਮਾਂ? ਕਹਿੰਦੀ, ਪੁੱਤਰ ਮੈਨੂੰ ਨਾ ਕਰੀਮ ਕਲਰ ਦੀ ਲੋਈ ਬੜੀ ਪਸੰਦ ਹੈ ਤੇ ਕਿਤੇ ਬਾਜ਼ਾਰ ਗਿਆ ਨਾ ਕਰੀਮ ਕਲਰ ਦੀ ਲੋਈ ਲਿਆ ਦੇ। ਕਹਿੰਦਾ, ਮਾਂ ਇਹ ਵੀ ਕੋਈ ਗੱਲ ਹੈ, ਲੋਈ ਕੀ ਕਿੱਡੀ ਕੋਈ ਵੱਡੀ ਚੀਜ਼ ਹੈ, ਮੈਂ ਬਾਈ ਵੱਡੇ ਭਰਾ ਨੂੰ ਫੋਨ ਕਰਦਾ, ਉਹ ਸਵੇਰੇ ਤੇਰੇ ਵਾਸਤੇ ਲੋਈ ਲੈ ਆਊਗਾ। ਲਓ ਜੀ, ਛੋਟੇ ਨੇ ਵੱਡੇ ਨੂੰ ਫੋਨ ਕੀਤਾ, ਕਹਿੰਦਾ ਵੀਰੇ ਆਪਣੀ ਮਾਂ ਨਾ ਕਰੀਮ ਕਲਰ ਦੀ ਲੋਈ ਮੰਗਦੀ ਹੈ ਤੇ ਹੁਣੇ ਜਾ ਬਾਜ਼ਾਰ, ਨਾਲੇ ਤੇ ਮਾਂ ਨੂੰ ਮਿਲ ਜਾਈ ਤੇ ਨਾਲੇ ਕਰੀਮ ਕਲਰ ਲੋਈ ਲੈ ਆਈ। ਕਹਿੰਦਾ ਹੁਣੇ ਆਇਆ ਮੈਂ। ਉਹ ਵੱਡਾ ਮੁੰਡਾ ਜਿਹੜਾ ਸੀ ਨਾ ਬਾਜ਼ਾਰ ਗਿਆ, ਦੁਕਾਨਦਾਰ ਵਾਲੇ ਨੂੰ ਕਿਹਾ ਕਿ ਚੰਗੀ ਲੋਈ, ਪਸ਼ਮੀਨਾ ਦੀ ਲੋਈ ਵਿਖਾ ਦੇ, ਵਧੀਆ ਲੋਈ ਕਰੀਮ ਕਲਰ ਦੀ ਹੋਵੇ। ਉਹਨੇ ਲੋਈਆਂ ਕੱਢੀਆਂ ਵਿਖਾਈਆਂ, ਕਹਿੰਦੇ ਆਹ ਫਲਾਣੀ ਕੰਪਨੀ ਦੀ ਹੈ, ਫਲਾਣੀ ਹੈ, ਆਹ ਪਸ਼ਮੀਨਾ ਦੀ ਹੈ। ਉਹ ਦੁਕਾਨਦਾਰ ਨੇ ਪੁੱਛ ਲਿਆ ਕਿ ਲੋਈ ਲੈਣੀ ਕਿਹਨੇ ਹੈ? ਕਹਿੰਦਾ ਮੇਰੀ ਮਾਂ ਨੇ। ਕਹਿੰਦਾ ਮਾਂ ਕਿੰਨੇ ਸਾਲਾਂ ਦੀ ਹੈ? ਕਹਿੰਦਾ ਮੇਰੀ ਮਾਂ 85 ਸਾਲ ਦੀ ਹੈ, 86ਵਾਂ ਲੱਗਣ ਵਾਲਾ, 85 ਕੁ ਸਾਲ ਦੀ ਹੋ ਗਈ, ਅੱਖਾਂ ਤੋਂ ਵੀ ਘੱਟ ਦੀਦਾ। ਉਹ ਦੁਕਾਨਦਾਰ ਕਹਿੰਦਾ ਯਾਰ ਤੇਰੀ ਮਾਂ 85 ਸਾਲ ਦੀ ਹੈ, ਅੱਖੋਂ ਵੀ ਘੱਟ ਦਿਸਦਾ ਹੈ ਤੇ ਤੂੰ ਕਰੀਮ ਕਲਰ ਲੋਈ ਲੈ ਚੱਲਿਆ ਤੇ ਰੋਜ਼ ਹੀ ਮੈਲੀ ਹੋਈ ਰਿਹਾ ਕਰੂਗੀ, ਰੋਜ਼ ਹੀ ਮੈਲੀ ਹੋਈ ਰਿਹਾ ਕਰੂ, ਤੂੰ ਇੰਜ ਕਰ ਕਰੀਮ ਕਲਰ ਦੀ ਬਜਾਏ ਖਾਕੀ ਲੋਈ ਲੈ ਜਾ। ਧਿਆਨ ਦੇਣਾ, ਗੱਲ ਸੁਣਨ ਵਾਲੀ ਹੈ ਭੈਣੋ ਵੀਰੋ। ਕਹਿੰਦੇ ਖਾਕੀ ਲੋਈ ਲੈ ਜਾ, ਨਾ ਇਹਦਾ ਮੈਲੀ ਹੋਈ ਦਾ ਪਤਾ ਲੱਗਦਾ, ਇੱਕ ਸਮੈਲੀ ਜੀ ਹੈਗੀ ਹੈ, ਤੂੰ ਲੈ ਜਾ। ਕਹਿੰਦਾ ਇਹ ਵੀ ਠੀਕ ਹੈ। ਕਹਿੰਦਾ ਪੈਕ ਕਰ ਦੇ। ਉਹਨੂੰ ਪੈਸੇ ਫੜਾਏ, ਲੋਈ ਤੈਅ ਕਰਕੇ ਲਿਫਾਫੇ 'ਚ ਪਾਈ ਤੇ ਉਹਨੀ ਪੈਰੀ ਗੱਡੀ ਲੈ ਕੇ ਤੇ ਪਿੰਡ ਆ ਗਿਆ।
ਮਾਂ ਵਿਹੜੇ 'ਚ ਬੈਠੀ ਸੀ, ਨਾਲ ਪੋਤੀ ਬੈਠੀ ਸੀ। ਵੱਡਾ ਮੁੰਡਾ ਜਦੋਂ ਆਇਆ, ਮਾਂ ਨੂੰ ਘੁੱਟ ਕੇ ਜੱਫੀ ਪਾ ਕੇ ਮਿਲਿਆ, ਕਹਿੰਦਾ ਮਾਂ ਆ ਲੈ ਤੇਰੀ ਲੋਈ ਆ ਗਈ। ਉਹਨੇ ਉਹ ਲੋਈ ਨਾ ਮਾਂ ਦੇ ਉੱਤੇ ਹੀ ਦੇਤੀ ਤੇ ਮਾਂ ਨੇ ਅਸੀਸਾਂ ਦਿੱਤੀਆਂ, ਪੁੱਤਰੋ ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਬੜੀਆਂ ਅਸੀਸਾਂ ਦਿੱਤੀਆਂ ਮਾਂ ਨੇ। ਮਾਂ ਨਾਲ ਗੱਲਾਂ ਬਾਤਾਂ ਕਰਦੇ ਕਰਦੇ ਤੇ ਦੋਨੇ ਭਰਾ ਬਾਹਰ ਟਹਿਲਣ ਚਲੇ ਗਏ, ਘੁੰਮਣ ਚਲੇ ਗਏ, ਖੇਤ ਵੱਲ ਚਲੇ ਗਏ। ਤੇ ਵੱਡਾ ਭਰਾ ਨੂੰ ਕੰਮ ਸੀ ਤੇ ਉਹਨੂੰ ਫੋਨ ਆ ਗਿਆ ਤੇ ਬਾਹਰ ਦੀ ਬਾਹਰ ਹੀ ਗੱਡੀ ਲੈ ਕੇ ਚਲਾ ਗਿਆ। ਇਧਰੋਂ ਮਾਂ ਲੋਈ ਲੈ ਕੇ ਬੈਠੀ ਸੀ ਤੇ ਆਪਣੀ ਪੋਤੀ ਨੂੰ ਪੁੱਛਦੀ, ਪੁੱਤਰਾ ਕਰੀਮ ਕਲਰ ਦੀ ਲੋਈ ਮੇਰੇ ਸੋਹਣੀ ਲੱਗਦੀ ਹੈ? ਦਾਦੀ ਕਹਿੰਦੀ, ਮਾਂ ਕਹਿੰਦੀ ਆ ਲੋਈ ਮੇਰੇ ਸੋਹਣੀ ਲੱਗਦੀ ਹੈ। ਪੋਤੀ ਕਹਿੰਦੀ, ਮਾਂ ਦਾਦੀ ਲੋਈ ਤਾਂ ਤੇਰੇ ਸੋਹਣੀ ਲੱਗਦੀ ਹੈ, ਪਰ ਇਹ ਕਰੀਮ ਕਲਰ ਦੀ ਨਹੀਂ, ਇਹ ਤੇ ਖਾਕੀ ਹੈ। ਮਾਂ ਨੇ ਉਹਨੀ ਪੈਰੀਂ ਲੋਈ ਲਾਹੀ, ਤੈਅ ਕਰਕੇ ਤੇ ਰੱਖਤੀ। ਛੋਟਾ ਮੁੰਡਾ ਬਾਹਰੋਂ ਆਇਆ, ਜਦੋਂ ਵੇਖਿਆ ਨਾ ਮਾਂ ਨੇ ਲੋਈ ਤੈਅ ਕਰਕੇ ਰੱਖਤੀ ਤੇ ਮਾਂ ਨੂੰ ਕਹਿੰਦਾ, ਮਾਂ ਕੀ ਗੱਲ, ਬੜੇ ਸ਼ੌਂਕ ਨਾਲ ਲੋਈ ਮੰਗਾਈ ਐ, ਆ 2 ਮਿੰਟ ਲਈ ਐ ਤੇ ਲਾਹ ਕੇ ਤੈਅ ਕਰਕੇ ਰੱਖ ਵੀ ਦਿੱਤੀ। ਕਹਿੰਦੀ, ਪੁੱਤਰ ਮੈਂ ਤੇ ਕਰੀਮ ਕਲਰ ਦੀ ਮੰਗਾਈ ਸੀ, ਤੁਸੀਂ ਖਾਕੀ ਲਿਆਤੀ। ਇਹ ਗੱਲ ਸਮਝੋ ਹੁਣ ਤੁਸੀਂ। ਕਹਿੰਦੇ ਮੈਂ ਤੇ ਕਰੀਮ ਕਲਰ ਮੰਗਾਈ ਸੀ, ਤੁਸੀਂ ਮੈਨੂੰ ਖਾਕੀ ਲਿਆਤੀ, ਮੈਂ ਨਹੀਂ ਲੈਣੀ। ਕਿਉਂਕਿ ਬਜ਼ੁਰਗ ਜਿਹੜੇ ਹੁੰਦੇ ਨਾ ਬੱਚਿਆਂ ਵਾਂਗ ਹੋ ਜਾਂਦੇ, ਜਿਹੜੀ ਚੀਜ਼ ਮੰਗ ਲਈ ਉਸੇ ਤੇ ਟੇਕ ਰੱਖਦੇ ਆ। ਜਿਵੇਂ ਬੱਚਾ ਜਿੱਦ ਕਰਦਾ ਹੈ ਨਾ, ਉਵੇਂ ਬਜ਼ੁਰਗਾਂ ਦੀ ਵੀ ਜਿੱਦ ਹੁੰਦੀ ਹੈ। ਕਹਿੰਦੇ ਮੈਨੂੰ ਨਹੀਂ ਚੰਗੀ ਲੱਗੀ, ਤੁਸੀਂ ਖਾਕੀ ਲਿਆਤੀ। ਕਹਿੰਦਾ ਲੈ ਮਾਂ ਇਹ ਵੀ ਕੋਈ ਗੱਲ, ਆਪਾਂ ਵਾਪਸ ਕਰਕੇ ਤੇ ਸਵੇਰੇ ਕਰੀਮ ਕਲਰ ਦੀ ਲੈ ਆਵਾਂਗੇ। ਤੇ ਸੱਚ ਜਾਣਿਓ ਸਵੇਰ ਕਿਹਨੇ ਵੇਖਣੀ ਸੀ? ਕਹਿੰਦੇ ਮਾਂ ਸੌਂ ਗਈ, ਤੜਕੇ ਛੋਟਾ ਮੁੰਡਾ ਉੱਠਿਆ, ਮਾਂ ਵਾਸਤੇ ਚਾਹ ਲੈ ਕੇ ਗਿਆ, ਮੂੰਹ ਤੋਂ ਕੱਪੜਾ ਲਾਹਿਆ ਤੇ ਮਾਂ ਚੜ੍ਹਾਈ ਕਰ ਗਈ। ਮਾਂ ਚੜ੍ਹਾਈ ਕਰ ਗਈ, ਚਾਹ ਹੱਥੋਂ ਡਿੱਗ ਪਈ, ਭੁੱਬਾਂ ਮਾਰ ਕੇ ਰੋਇਆ, ਮਾਤਾ ਐਡਾ ਵੱਡਾ ਧੋਖਾ ਕਰ ਗਈ ਹੈ ਸਾਡੇ ਨਾਲ। ਚੱਕਿਆ ਫੋਨ ਆਪਣੇ ਵੱਡੇ ਭਰਾ ਨੂੰ ਲਾਇਆ, ਬਾਈ ਕਹਿੰਦਾ ਛੇਤੀ ਛੇਤੀ ਆ ਜਾ, ਨਾਲੇ ਕਰੀਮ ਕਲਰ ਦੀ ਲੋਈ ਲੈ ਆਈਂ। ਆਪਣੀ ਮਾਂ ਚੜ੍ਹਾਈ ਕਰ ਗਈ, ਆਪਣੀ ਮਾਂ ਚੜ੍ਹਾਈ ਕਰ ਗਈ ਤੇ ਫੋਨ ਤੇ ਰੋਇਆ। ਫਟਾਫਟ ਗੱਡੀ ਕੱਢੀ, ਦੁਕਾਨ ਤੇ ਗਿਆ, ਕਹਿੰਦਾ ਉਹ ਕਰੀਮ ਕਲਰ ਦੀ ਲੋਈ ਫਟਾਫਟ ਜਿਹੜੀ ਹੱਥ ਚ ਆਉਂਦੀ ਹੈ ਫੜਾ ਦੇ। ਕਰੀਮ ਕਲਰ ਦੀ ਲੋਈ ਝੋਲੇ ਵਿੱਚ ਪਾਈ, ਲਿਫਾਫੇ 'ਚ ਪਾਈ, ਗੱਡੀ ਤੇ ਬਹਿ ਕੇ ਫਟਾਫਟ ਪਿੰਡ ਪਿੰਡ ਪਹੁੰਚਿਆ। ਦੋਨਾਂ ਭਰਾਵਾਂ ਨੇ ਉਹ ਲੋਈ ਉਹ ਮਰੀ ਹੋਈ ਮਾਂ ਤੇ ਜਦੋਂ ਪਾਈ ਨਾ, ਭੁੱਬਾਂ ਮਾਰ ਕੇ ਰੋਏ। ਉਹ ਕਹਿੰਦੇ, ਮਾਂ ਸਾਨੂੰ ਨਹੀਂ ਪਤਾ ਸੀ ਤੂੰ ਕਰੀਮ ਕਲਰ ਦੀ ਲੋਈ ਕਿਉਂ ਮੰਗਾ ਰਹੀ ਹੈ, ਤੂੰ ਕਰੀਮ ਕਲਰ ਦੀ ਲੋਈ ਕਿਉਂ ਮੰਗਾ ਰਹੀ, ਸਾਨੂੰ ਨਹੀਂ ਪਤਾ ਸੀ। ਦੋਨੇ ਭਰਾ ਬੜੇ ਰੋਏ। ਤੇ ਥੱਲੇ ਪਤਾ ਕੀ ਉਹ ਪੋਸਟ ਤੇ ਲਿਖਿਆ ਹੋਇਆ ਸੀ? ਕਹਿੰਦਾ ਬਾਈ ਇਹ ਮੈਂ ਪੋਸਟ ਅੱਖੀਂ ਵੇਖੀ ਹੈ ਤਾਂ ਪਾਈ ਹੈ ਕਿ ਜਿਉਂਦੇ ਮਾਪਿਆਂ ਦੀ ਕਦਰ ਕਰਿਆ ਕਰੋ। ਮਾਫ ਕਰਨਾ, ਕਈ ਵਾਰੀ ਗੱਲ ਕਹਿਣੀ ਪੈਂਦੀ ਹੈ, ਮੈਂ ਵੀ ਵਿੱਚ ਹੀ ਆਉਣਾ ਤੁਹਾਡੇ। ਕਈ ਵਾਰੀ ਸਾਨੂੰ ਕਾਹਲ ਹੁੰਦੀ ਹੈ, ਕੰਮ ਵਿੱਚ ਰੁੱਝੇ ਹੁੰਨੇ ਆ ਤੇ ਮਾਂ ਕੋਈ ਚੀਜ਼ ਮੰਗਾਉਂਦੀ ਹੈ ਨਾ, ਅਸੀਂ ਕਹਿੰਦੇ ਮਾਂ ਖੜ ਜਾ, ਤੈਨੂੰ ਸਵੇਰੇ ਲਿਆ ਦਾਂਗੇ, ਕੋਈ 10 ਦਿਨ ਠਹਿਰ ਜਾ। ਮੈਂ ਕਹਿੰਦਾ ਪਹਿਲਾਂ ਮਾਂ ਪਿਓ ਦਾ ਕੰਮ ਕਰੀਏ ਤਾਂ ਉਹਨਾਂ ਦੀਆਂ ਅਸੀਸਾਂ ਸਾਨੂੰ ਲੱਗਣਗੀਆਂ। ਇਹ ਨਾ ਹੋਵੇ ਕਿ ਮਾਂ ਚੀਜ਼ ਤੋਂ ਵਿਲਕਦੀ ਰਹੇ ਤੇ ਦੂਜੇ ਦਿਨ ਉਹ ਸਮਾਂ ਹੀ ਨਾ ਮਿਲੇ ਚੀਜ਼ ਦੇਣ ਦਾ।